ਦਾਲ ਡੁੱਲ ਰਹੀ ਹੈ, ਸਾਰੀ ਦਾਲ ਡੁੱਲ ਗਈ।
ਪਾਣੀ ਵਾਲਾ ਪੈ ਗਿਆ ਅੱਜ।
ਪਾਪਾ ਜੀ ਅਰਦਾਸ ਕਰੀ ਜਾਂਦੇ ਆ।
ਚੜ੍ਹਦੀ ਕਲਾ ਤੇਰੇ ਭਾਣੇ। ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਸੋ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਦੋ ਤਿੰਨ ਥਾਵਾਂ ਤੇ ਜਾਣਾ ਹੈ ਤੇ ਮੌਸਮ ਬਹੁਤ ਵਧੀਆ ਹੋਇਆ ਅੱਜ, ਬੱਦਲ ਹੋਏ ਆ, ਠੰਡਾ ਮੌਸਮ ਹੋਇਆ ਪਿਆ, ਹਵਾ ਠੰਡੀ ਚੱਲ ਰਹੀ ਹੈ, ਗਰਮੀ ਖਤਮ ਹੋ ਗਈ। ਸੋ ਅੱਜ ਦੋ ਥਾਂ ਤਿੰਨ ਥਾਵਾਂ ਤੇ ਜਾਣਾ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਬਣੇ ਰਹੋ ਸਾਡੇ ਨਾਲ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸੋ ਦੋਸਤੋ, ਪਹੁੰਚ ਚੁੱਕੇ ਹਾਂ ਘਰ। ਅੱਜ ਕਿਤੇ ਗਏ ਸੀ, ਅੱਜ ਟਾਈਮ ਨਹੀਂ ਲੱਗਿਆ ਅੱਜ ਵਲੌਗ ਬਣਾਉਣ ਦਾ, ਮਾਫੀ ਚਾਹੁੰਦੇ ਹਾਂ। ਸੋ ਫਿਰ ਵੀ ਕੋਸ਼ਿਸ਼ ਕਰਦੇ ਹਾਂ ਅੱਜ ਬਣਾਉਣ ਦੀ। ਤੇ ਇੱਧਰ ਹੁਣ ਸਬਜ਼ੀ ਬਣ ਰਹੀ ਹੈ। ਸਬਜ਼ੀ ਕਿ ਦਾਲ?
ਦਾਲ।
ਕੀ ਬਣ ਰਿਹਾ?
ਦਾਲ ਮੂੰਗੀ ਮਸਰਾਂ ਦੀ।
ਮੂੰਗੀ ਮਸਰਾਂ ਦੀ ਦਾਲ ਬਣ ਰਹੀ ਹੈ। ਮੂੰਗੀ ਮਸਰਾਂ ਦੀ ਦਾਲ ਬਣ ਰਹੀ ਹੈ ਦੋਸਤੋ। ਸਰਬੱਤ ਦਿਖਾਉਂਦੇ ਹਾਂ ਤੁਹਾਨੂੰ। ਸਰਬੱਤ, ਸਰਬੱਤ ਕੀ ਬਣਾਉਣਾ?
ਕਿਤਾਬ।
ਦਿਖਾਈ ਕੀ ਬਣਾਇਆ? ਕੀ ਹੈ ਇਹ? ਨਿੱਕੇ ਉਹ ਭਾਲੂ ਬਣਾ ਰੱਖਿਆ ਨਿੱਕਾ ਜਿਹਾ। ਛੋਟੀ ਜਿਹੀ ਕਿਤਾਬ ਹੈ। ਕੀ ਕਰਦੀ? ਭੰਗੜਾ ਪਾ ਕੇ ਦਿਖਾ, ਭੰਗੜਾ ਪਾ, ਭੰਗੜਾ ਪਾ ਕੇ ਦਿਖਾਓ ਦੋਨੇ ਜਣੇ ਓਏ ਸਮਰ। ਸੋ ਦੋਸਤੋ, ਹੁਣ ਪ੍ਰਸ਼ਾਦਾ ਛਕਣ ਲੱਗੇ ਆ। ਉਹਦੀ ਆਵਾਜ਼ ਨਹੀਂ ਆਉਣੀ ਚਾਹੀਦੀ ਵਿੱਚ ਵੇਲਾ।
ਹੁਣ ਕੀ ਕਰਾਂ?
ਇਹ ਕੀ ਹੈ?
ਗੇਟ ਖੁੱਲ੍ਹਾ ਛੱਡ ਦਿੰਦੇ ਨੇ।
ਆਪੇ ਚੱਲੇਗਾ। ਨਹੀਂ ਚਲਾਣਾ। ਆਪ ਹੀ ਚੱਲਿਆ, ਮੈਂ ਕੀ ਕਰਾਂ, ਮੈਂ ਬਟਨ ਨਹੀਂ ਨੱਪਿਆ ਕੋਈ।
ਸੋ ਦੋਸਤੋ, ਅੱਜ ਦਾਲ ਬਣੀ ਹੈ। ਦਾਲ ਬਹੁਤ ਸਵਾਦ ਬਣੀ ਹੈ, ਰੰਗ ਤੋਂ ਹੀ ਪਤਾ ਲੱਗਦਾ ਹੈ, ਦੇਖਣ ਤੋਂ ਹੀ।
ਥੋੜੀ ਪਤਲੀ ਹੈ ਅੱਜ।
ਹੁਣ ਦੱਸ ਕੀ ਕਹਿੰਦਾ ਸੀ?
ਪ੍ਰੈਂਕ ਕਰਦੇ ਆ ਬੱਤੇ ਦਾ।
ਪ੍ਰੈਂਕ ਕਾਹਦਾ?
ਬੱਤੇ ਦੇ ਹੱਥ ਤੇ ਟੇਪ ਲਾ ਕੇ ਖਿੱਚਾਂਗੇ, ਬਾਹਰ ਪੁੱਟੇ ਜਾਣਗੇ।
ਚੱਲ ਕਰ, ਦੇਖਦੇ ਹਾਂ ਕੀ ਹੁੰਦਾ।
ਬੱਤੇ ਹੱਥ ਲਾ ਲੱਗਦਾ ਬਾਂਹ ਮੇਰੇ ਕੁਛ ਨਹੀਂ ਹੁੰਦਾ, ਤੂੰ ਵੀ ਕਰ ਲਾ। ਬੜਾ ਕੁਛ ਹੋਇਆ ਸਾਡਾ। ਬਈ ਇੱਕ ਵਾਰ ਕਰ ਲਾ, ਕਰ ਲਾ। ਟੇਪ ਤਾਂ ਲਾ ਕੇ ਛੱਡੂ ਅੱਜ ਤੇਰੇ। ਖੜ ਜਾ। ਕੀ ਹੋ ਗਿਆ?
ਕਾਹਤੋਂ ਲੜਾਈ ਜਾਂਦਾ ਨਾ?
ਕੀ ਕਰਦੇ ਐਵੇਂ?
ਕੀ ਕਰਦੇ ਆ ਇਹ? ਆ ਦੇਖ ਲੈ, ਟਾਇਲ ਡਿੱਗੀ ਫਿਰਦੇ ਆ, ਸਾਰਾ ਕੁਝ।
ਸੋ ਦੋਸਤੋ, ਸਮਰ ਤੇ ਸਰਬੱਤ ਪ੍ਰਸ਼ਾਦਾ ਛਕ ਰਹੇ ਆ। ਛਕ ਲਾ, ਛਕ ਲਾ, ਅੱਖਾਂ ਨਾ ਬੰਦ ਕਰ।
ਹੈਲੋ ਹੈਲੋ, ਸੱਲੀ ਖਾ ਲੋ।
ਹੁਣ ਦੱਸ।
ਸੱਲੀ ਖਾ ਲੋ, ਸੱਲੀ।
ਛੱਲੀ ਨਹੀਂ, ਪ੍ਰਸ਼ਾਦਾ ਪੁੱਛ, ਪ੍ਰਸ਼ਾਦਾ।
ਪ੍ਰਸ਼ਾਦਾ।
ਪ੍ਰਸ਼ਾਦਾ ਛਕ ਲੋ ਕਹਿ।
ਨਹੀਂ, ਮੈਂ ਪੁੱਛਦਾ। ਹੈਲੋ ਗਾਇਸ, ਪ੍ਰਸ਼ਾਦਾ ਛਕ ਲਓ। ਹੈਲੋ ਗਾਇਸ, ਸੱਲੀ ਖਾ ਲੋ। ਸੱਲੀ ਖਾ ਲੋ, ਸੱਲੀ।
ਹੈਲੋ ਗਾਇਸ, ਸੱਲੀ ਖਾ ਲੋ।
ਹਾਂ।
ਸੱਲੀ ਤਾਂ ਹੈ ਹੀ ਨਹੀਂ ਤੇਰੇ ਕੋਲੇ।
ਸੱਲੀ ਬਾਹਰ ਪਈ ਹੈ। ਹੈਲੋ ਗਾਇਸ, ਲਪੜੀ ਖਾ ਲਓ, ਲਪੜੀ।
ਸੋ ਗੁਰਮੁਖ ਪਿਆਰਿਓ, ਪ੍ਰਸ਼ਾਦਾ ਛਕਣ ਲੱਗੇ ਆ। ਦਾਲ ਤਿਆਰ ਹੈ, ਪ੍ਰਸ਼ਾਦਾ ਨਾਲ ਅਚਾਰ ਹੈ, ਨਾਲ ਹਰੀ ਮਿਰਚ ਹੈ, ਨਾਲ ਸਰਬੱਤੇ ਕੋਲ ਦਹੀਂ ਹੈ। ਸਰਬੱਤੇ ਦਹੀਂ 'ਚ ਖੰਡ ਪਾਈ ਹੈ? ਹੈਂ?
ਹਾਂਜੀ।
ਮੈਂ ਕੀ ਖੀਰ ਖਾਈ ਜਾਨੀ ਹੈ?
ਕਰਨ ਗੱਲ ਦੇ ਵਿੱਚ।
ਕਿੱਥੇ ਚੱਲਿਆ ਤੂੰ? ਸੋ ਦੋਸਤੋ, ਡੱਬਾ ਖਾਲੀ, ਪੇਟ ਫੁੱਲ ਹੋ ਗਿਆ। ਤੇਰਾ ਵੀ। ਸਰਬੱਤਾ ਹਜੇ ਕੰਟੀਨਿਊ ਹੈ।
ਕੰਟੀਨਿਊ ਦੋ ਰੋਟੀ ਖਾਊਂਗਾ।
ਦੋ? ਸਰਬੱਤ ਕਹਿੰਦੀ ਦੋ ਰੋਟੀਆਂ ਖਾਣੀਆਂ ਹੋਰ, ਦੋ ਰੋਟੀਆਂ ਹੋਰ ਖਾਣੀਆਂ। ਟਿੱਡੀ ਤਾਂ ਤੇਰੀ ਨਿੱਕੀ ਜੀ ਹੈ। ਸਮਰ, ਆਹ ਦਾਲ ਕਾਹਤੋਂ ਛੱਡੀ ਪੁੱਤ? ਖਾ ਲਾ, ਖਾ ਲਾ, ਖਾ ਲਾ, ਖਾ ਲਾ। ਕਿੱਧਰ?
ਖਾ ਲਾ ਰੋਟੀ ਪੁੱਤ।
ਦੋ ਰੋਟੀ ਹੋਰ ਖਾਣੀ ਹੈ ਤਾਂ ਤੂੰ।
ਵੀ ਦੋ ਰੋਟੀ ਖਾਣੀ ਆ ਮੈਂ।
ਦੋ ਰੋਟੀਆਂ ਕਹੀ ਦੀਆਂ ਸੀ, ਹੁਣ ਦੋ ਪ੍ਰਸ਼ਾਦੇ ਛਕਣੇ ਹੋਰ।
ਬਸ।
ਡੇਢ ਖਾਈ, ਦਹੀਂ ਖਾਈ।
ਸੋ ਦੋਸਤੋ, ਹੁਣ ਪ੍ਰਸ਼ਾਦਾ ਛਕ ਲਿਆ ਤੇ ਹੁਣ ਆਪਾਂ ਹੱਥ ਧੋ ਕੇ ਅਰਦਾਸ ਬੇਨਤੀ ਕਰਦੇ ਹਾਂ ਸ਼ੁਕਰਾਨੇ ਦੀ। ਮਹਾਰਾਜ ਨੇ ਕਿਰਪਾ ਕੀਤੀ ਹੈ, ਪ੍ਰਸ਼ਾਦਾ ਦਿੱਤਾ ਸ਼ਾਮ ਦਾ। ਮਹਾਰਾਜ ਸਭ ਨੂੰ ਦੇਵੇ, ਸਭ ਨੂੰ ਰੋਟੀ ਦੇਵੇ, ਖਾਣ ਨੂੰ ਪ੍ਰਸ਼ਾਦਾ ਦੇਵੇ, ਕੋਈ ਭੁੱਖਾ ਨਾ ਸੋਵੇ। ਪ੍ਰਸ਼ਾਦਾ ਛਕਣ ਤੋਂ ਪਹਿਲਾਂ ਤੇ ਬਾਅਦ ਇਹ ਅਰਦਾਸ ਕਰਿਆ ਕਰੋ ਸਾਰੇ ਜਾਣੇ ਹੱਥ ਜੋੜ ਕੇ, ਮਾਲਕ ਜੀ ਤੇਰਾ ਸ਼ੁਕਰ ਹੈ ਤੂੰ ਪ੍ਰਸ਼ਾਦਾ ਦਿੱਤਾ। ਸੋ ਗਿਆਨ ਬਹੁਤ ਹੋ ਗਿਆ, ਹੁਣ ਹੱਥ ਧੋ ਕੇ ਆਉਂਦੇ। ਸਮਰ ਗਿਆਨ ਸੁਣ ਰਿਹਾ ਸੀ। ਕਿੰਨੀਆਂ ਥਾਵਾਂ ਬਦਲੀਆਂ ਸਰਬੱਤ ਤੂੰ ਵੇਖ, ਉਹ ਉੱਥੇ ਬੈਠੀ ਸੀ ਪ੍ਰਸ਼ਾਦਾ ਛਕਣ, ਇਹ ਇੱਥੇ ਆ ਗਈ ਹੁਣ। ਐਂ ਤੁਰ ਫਿਰ ਕੇ ਪ੍ਰਸ਼ਾਦਾ ਛਕਦੀ ਆ, ਇੱਕ ਥਾਂ ਤੇ ਬਹਿ ਕੇ ਪ੍ਰਸ਼ਾਦਾ ਛਕਿਆ ਕਰੋ। ਆ ਸਾਬਣਾਂ ਇੱਥੇ ਕਦੋਂ ਰੱਖੀਆਂ? ਪੀਅਰਸ ਸਾਬਣ। ਤੋ ਦੋਸਤੋ, 8:30 ਹੋ ਗਏ ਆ, ਰਾਤ ਵਹਿ ਗਈ ਹੈ, 7:30, 8:30, 8:30 ਹੋ ਗਏ ਹੁਣ। ਹੁਣ ਜਿਹੜਾ ਪ੍ਰਸ਼ਾਦਾ ਛਕ ਲਿਆ ਤੇ ਉਹਦੇ ਬਾਅਦ ਇਹ ਤੇਰੀ ਫੋਟੋ ਆ ਗਈ ਹੈ। ਮੈਂ ਕਦੋਂ ਖੜੀ ਹੈ?
ਮੈਂ ਉਹਦੇ ਹੱਥ ਧੋਣੇ ਆ, ਹੱਥ ਨਹੀਂ ਧੋਂਦੀ।
ਹਾਂ। ਸੋ ਦੋਸਤੋ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਚੰਗਾ ਲੱਗਿਆ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਕੱਲ ਨੂੰ ਨਵੇਂ ਵਲੌਗ ਵਿੱਚ। ਤਦ ਤੱਕ ਲਈ ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
यार, ये बच्चे कितने आराम से पेपर कर रहे हैं, काश मेरी मम्मी भी।